ਪਾਈਪਾਂ 'ਚ ਗੰਦਾ ਆਂਦਾ, ਦੁਨੀਆ ਪੀ ਰਹੀ ਹੈ, ਪੀਲੀਆ ਹੋ ਰਿਹਾ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਗਲੀ ਦੀ ਸਾਰੀਆਂ ਗਲੀਆਂ ਬਸਤੀ ਦਾਨਸ਼ਮੰਦਾਂ ਦੀਆਂ ਭਰੀਆਂ ਪਈਆਂ।
ਛੋਟੇ ਛੋਟੇ ਬੱਚੇ ਆ, ਉਹ ਬੱਚੇ ਦੇਖ ਲਓ ਜੋ ਸਕੂਲ ਜਾਂਦੇ ਆ, ਬੈਗ ਚੁੱਕੇ ਦੇ ਹੁੰਦੇ ਆ, ਪਾਣੀ ਨਹੀਂ ਟੱਪਿਆ ਜਾਂਦਾ ਬੱਚਿਆਂ।
ਠੀਕ ਹੋ ਗਿਆ ਤਾਂ ਮੇਰੀ ਜਿਹੜੀ ਹਮਦਰਦੀ ਹੈ, ਉਹ ਮੈਂ ਉਹਨਾਂ ਦੇ ਨਾਲ ਖੜੀ ਆ। ਉਹਨਾਂ ਦਾ ਦਰਦ ਜਿਹੜਾ ਛਲਕਦਾ ਪਿਆ, ਸਾਨੂੰ ਅਲਰਟ ਕਰ ਦੇਣਾ ਔਰ ਉੱਥੇ ਮਸ਼ੀਨਰੀ ਪਹੁੰਚੇਗੀ। ਤੇ ਕੰਮ ਕਰਾਉਣ ਦਾ ਇੱਕ ਤਰੀਕਾ ਹੁੰਦਾ, ਜੇ ਨਹੀਂ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਦਾ ਤਾਂ ਟੇਢੀ ਕਰ ਲਾਂਗੇ।
ਜਲੰਧਰ ਜਿਮਨੀ ਚੋਣ ਨੂੰ ਲੈ ਕੇ ਸਾਰੀ ਸਿਆਸੀਆਂ ਪਾਰਟੀਆਂ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਹੈ ਔਰ ਹਰ ਉਮੀਦਵਾਰ ਦਾਅਵਾ ਕਰ ਰਿਹਾ ਹੈ ਕਿ ਇਸ ਵਾਰ ਉਹ ਜਿਮਨੀ ਚੋਣਾਂ ਵਿੱਚ ਆਪਣੀ ਪਾਰਟੀ ਲਈ ਸੀਟ ਜਿੱਤ ਕੇ ਦਿਖਾਵੇਗਾ। ਫਿਲਹਾਲ ਸਾਡੇ ਨਾਲ ਅ, ਜਿਹੜੇ ਕਾਂਗਰਸ ਉਮੀਦਵਾਰ surinder kaur ਹੋਣੀ ਮੌਜੂਦ ਹੈ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Punjab Tak ਨੇ ਇੱਕ ਖਬਰ ਨਸ਼ਰ ਕੀਤੀ ਹੈ ਚੰਡੀਗੜ੍ਹ ਮਹੱਲੇ ਨੂੰ ਲੈ ਕੇ ਤੇ ਲੋਕਾਂ ਨੇ ਕਿਹਾ ਸੀਗਾ ਕਿ ਇਸ ਵਾਰ ਉਹ ਕਿਸੇ ਨੂੰ ਵੀ ਵੋਟ ਨਹੀਂ ਕਰਨਗੇ, ਵੋਟਾਂ ਦਾ ਬਾਈਕਾਟ ਕੀਤਾ ਜਾਵੇਗਾ। Punjab Tak ਦੀ ਟੀਮ ਨੇ ਪੂਰਾ ਜਿਹੜਾ ਹਾਲ ਦਿਖਾਇਆ ਸੀਗਾ, ਕਹਿਣ ਨੂੰ ਤਾਂ ਚੰਡੀਗੜ੍ਹ ਮਹੱਲਾ ਸੀ ਲੇਕਿਨ ਹਾਲਾਤ ਜਿਹੜੇ ਬਦ ਤੋਂ ਬੱਤਰ ਸੀਗੇ। ਲੇਕਿਨ ਇਸ ਸਮੇਂ ਸਾਡੇ ਨਾਲ surinder kaur ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਚੰਡੀਗੜ੍ਹ ਮਹੱਲੇ ਨੂੰ ਲੈ ਕੇ ਸਾਡੀ ਟੀਮ ਵੱਲੋਂ ਜਿਹੜਾ ਖਬਰ ਨਸ਼ਰ ਕੀਤੀ ਗਈ ਔਰ ਇਸ ਖਬਰ ਦੇ ਦੌਰਾਨ ਜਿਹੜਾ ਉੱਥੇ ਦੇ ਹਾਲਾਤ ਸੀਗੇ ਉਹ ਦਿਖਾਏ ਗਏ ਨੇ ਤੇ ਲੋਕ ਕਹਿ ਰਹੇ ਨੇ ਕਿ ਇਸ ਵਾਰ ਅਸੀਂ ਵੋਟ ਨਹੀਂ ਕਰਾਂਗੇ, ਤੇ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜੇ ਲੋਕ ਹੈ ਨਾ ਚੰਡੀਗੜ੍ਹ ਮੁਹੱਲੇ ਦੇ, ਉਹ ਵਾਕਿਆ ਹੀ ਪਰੇਸ਼ਾਨ ਰਿਐਲਿਟੀ 'ਚ, ਜਿਨ੍ਹਾਂ ਨੂੰ ਪੀਣ ਨੂੰ ਸਾਫ਼ ਪਾਣੀ ਨਹੀਂ ਮਿਲ ਰਿਹਾ, ਸੀਵਰੇਜ ਓਵਰਫਲੋਡ ਹੈ, ਸਟਰੀਟ ਲਾਈਟ ਨਹੀਂ ਚੱਲ ਰਹੀ। ਔਰ ਮੈਂ ਕਈ ਜਗ੍ਹਾ ਤੇ ਜਾ ਕੇ ਦੇਖ ਕੇ ਆਈ ਕਿ ਈਵਨ ਉੱਥੇ ਚੱਲਣਾ ਵੀ ਜਿਹੜਾ ਮੁਸ਼ਕਲ ਆ, ਪੈਰ ਪਾਣੀ ਦੇ ਵਿੱਚ, ਗੰਦੇ ਪਾਣੀ 'ਚ ਜਾਂਦੇ ਆ। ਮੈਂ ਜਾਂਦੀ ਆ ਜਦੋਂ ਏਰੀਏ 'ਚ, ਮੈਂ ਚੰਡੀਗੜ੍ਹ ਮੁਹੱਲੇ ਅਜੇ ਨਹੀਂ ਗਈ। ਮੈਂ ਲੋਕਾਂ ਦਾ ਦਰਦ ਸਮਝਦੀ ਹਾਂ, ਮੈਂ ਜਲਦੀ ਉੱਥੇ ਵਿਜ਼ਿਟ ਵੀ ਕਰਾਂਗੀ ਔਰ ਮੈਂ ਕਮਿਸ਼ਨਰ ਨਾਲ ਜਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਉੱਥੇ ਅਸੀਂ ਜੋ ਵੀ ਸੇਵਾਵਾਂ ਹੈਗਾ ਉਹ ਦਿੰਦੇ ਆ ਔਰ ਜਲਦੀ ਉਹ ਜਿਹੜਾ ਮਸਲਾ ਠੀਕ ਹੋ ਗਿਆ। ਤਾਂ ਮੇਰੀ ਜਿਹੜੀ ਹਮਦਰਦੀ ਹੈ, ਉਹ ਮੈਂ ਉਹਨਾਂ ਦੇ ਨਾਲ ਖੜੀ ਆ। ਉਹਨਾਂ ਦਾ ਦਰਦ ਜਿਹੜਾ ਛਲਕਦਾ ਪਿਆ ਉਹ ਸਹੀ ਆ। ਔਰ ਜਿਨ੍ਹਾਂ ਲੋਕਾਂ ਨੂੰ ਸਾਫ਼ ਪੀਣ ਵਾਲਾ ਪਾਣੀ ਨਹੀਂ ਮਿਲਦਾ, ਉਹ ਲੋਕ ਉਹਨਾਂ ਦਾ ਫਿਰ ਟਰੀਟਮੈਂਟ ਉਹਨਾਂ ਨੇ ਕੀ ਕਰਨੇ ਨੂੰ ਵੋਟਾਂ ਦੇਣੀਆਂ ਫਿਰ, ਠੀਕ ਹੈ ਨਾ? ਤੇ ਅਸੀਂ ਉਹਦਾ ਮਸਲਾ ਹੱਲ ਕਰਾਂਗੇ ਤੇ ਉਹ ਸਾਨੂੰ ਵੋਟ ਕਰਨਗੇ ਜ਼ਰੂਰ।
ਲੇਕਿਨ ਅਸੀਂ ਗੱਲਬਾਤ ਕੀਤੀ, ਸਾਡੀ ਟੀਮ ਨੇ ਉੱਥੇ ਗੱਲਬਾਤ ਕੀਤੀ, ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਸਮੱਸਿਆ ਨੇ ਲੇਕਿਨ ਕੋਈ ਵੀ ਹੱਲ ਕਰਨ ਨਹੀਂ ਆਉਂਦਾ, ਅਗਰ ਕੋਈ ਆਉਂਦਾ ਤੇ ਖਾਨਾ ਪੂਰਤੀ ਕਰਕੇ ਚਲਾ ਜਾਂਦਾ।
ਦੇਖੋ ਜੀ, ਜਿਹੜੀ ਨਗਰ ਨਿਗਮ ਜਲੰਧਰ, ਉਹਦੀ ਟੈਨਿਓਰ ਖਤਮ ਹੋ ਚੁੱਕੀ, ਤੁਹਾਨੂੰ ਪਤਾ ਕੌਂਸਲਰ ਸਾਰੇ ਆਪਣੇ ਆਪਣੇ ਘਰ ਬੈਠੇ ਆ ਤੇ ਹੁਣ ਉਹਨਾਂ ਦੀ ਕਿਸੇ ਦੀ ਸੁਣਵਾਈ ਨਹੀਂ ਹੈਗੀ। ਜਦੋਂ ਕੌਂਸਲਰ ਆਪਣਾ ਏਰੀਆ ਦੇਖਦੇ ਸੀ ਤਾਂ ਘੱਟ ਤੋਂ ਘੱਟ ਇੱਕ ਵਾਰਡ ਦਾ ਕੌਂਸਲਰ ਆਪਣੇ ਏਰੀਏ ਦਾ ਸਾਰਾ ਧਿਆਨ ਰੱਖਦਾ ਸੀ। ਨੋ ਡਾਊਟ ਹੁਣ ਵੀ ਕੌਂਸਲਰ ਜਿਹੜੇ ਆਪਣੀਆਂ ਵਾਰਡਾਂ ਦੇ ਹਿਸਾਬ ਨਾਲ ਕੰਮ ਕਰਨਾ ਚਾਹੁੰਦੇ ਆ, ਪਰ ਉੱਥੇ ਸੁਣਵਾਈ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਐਪਲੀਕੇਸ਼ਨ ਤਾਂ ਜ਼ਰੂਰ ਲੈ ਲੈਂਦੀ ਆ, ਉਹ 'ਤੇ ਵਰਕ ਨਹੀਂ ਹੋ ਰਿਹਾ। ਮੈਂ ਵੀ ਜਾ ਕੇ ਦੇਖਿਆ ਉੱਥੇ, ਮੈਂ ਕਮਿਸ਼ਨਰ ਸਾਹਿਬ ਨੂੰ ਮਿਲੀ ਆ, ਬਹੁਤ ਜ਼ੋਰ ਪ੍ਰੈਸ਼ਰ ਪਾ ਕੇ ਜਿਹੜਾ ਅਸੀਂ ਆਪਣੇ ਕੁਛ ਮੁਹੱਲਿਆਂ ਦੇ ਵਿੱਚ, ਜਿਵੇਂ ਸ਼ਿਵਾਜੀ ਨਗਰ, ਲਸੂੜੀ ਮੁਹੱਲਾ, ਉੱਥੇ ਬੜੀ ਵੱਡੀ ਸਮੱਸਿਆ ਸੀਗੀ ਗੰਦੇ ਪਾਣੀ ਦੀ, ਤੇ ਬਹੁਤ ਪ੍ਰੈਸ਼ਰਾਈਜ਼ ਕਰਕੇ ਅਸੀਂ ਉੱਥੇ ਮਸ਼ੀਨਾਂ ਭੇਜੀਆਂ ਔਰ ਸਾਰਾ ਜਿਹੜਾ ਸੌਰਟ ਆਊਟ ਹੋਇਆ। ਤੇ ਇਹ ਵੀ ਜਿਹੜਾ ਚੰਡੀਗੜ੍ਹ ਮੁਹੱਲੇ ਦਾ, ਇਹ ਵੀ ਆਪਾਂ ਜਲਦੀ ਹੀ ਕਰਾਵਾਂਗੇ। ਮੈਂ ਕਹਿ ਦਿੱਤਾ ਉੱਥੇ, ਮੈਂ ਦੁਬਾਰਾ ਫੋਨ ਵੀ ਕਰ ਦਿੰਦੀ ਹਾਂ ਤੇ ਮੈਂ ਜਲਦੀ ਵਿਜ਼ਿਟ ਵੀ ਕਰਾਂਗੀ। ਇਸ ਦਰਦ ਜਿਹੜਾ ਲੋਕਾਂ ਦਾ ਛਲਕਦਾ, ਮੈਂ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੀ ਹਾਂ।
ਲਗਾਤਾਰ ਤੁਸੀਂ ਪਾਰਸ਼ਦ ਬਣੇ, ਜਿਸ ਦੇ ਬਾਅਦ ਤੁਹਾਨੂੰ ਡਿਪਟੀ ਮੇਅਰ ਬਣਾਇਆ ਗਿਆ ਕਾਂਗਰਸ ਪਾਰਟੀ 'ਚ, ਤੇ ਉਸ ਸਮੇਂ ਜਿਹੜੇ ਮੌਜੂਦਾ ਵਿਧਾਇਕ ਸੀਗੇ ਸੁਸ਼ੀਲ ਕੁਮਾਰ ਰਿੰਕੂ, ਉਹ ਵੀ ਸੀਗੇ, ਤੁਸੀਂ ਵੀ ਸੀਗੇ, ਪੂਰੀ ਲੀਡਰਸ਼ਿਪ ਸੀਗੀ, ਤੇ ਉਸ ਸਮੇਂ ਤੋਂ ਹੱਲ ਕਿਉਂ ਨਹੀਂ ਹੋ ਰਹੀ ਇਹ ਸਮੱਸਿਆ? ਕਿਉਂਕਿ ਉਹ ਤਾਂ ਕਹਿ ਰਹੇ ਕਿ ਕਾਫੀ ਸਾਲਾਂ ਤੋਂ ਇਹ ਸਮੱਸਿਆ ਇੱਦਾਂ ਹੀ ਚੱਲਦੀ ਆ ਰਹੀ ਹੈ।
ਦੇਖੋ, ਜਦੋਂ ਕੋਈ ਅਸੀਂ ਕੰਮ ਸ਼ੁਰੂ ਕਰਦੇ ਆ ਨਾ, ਸੀਵਰੇਜ ਦੀ ਪਾਈਪ ਆ, ਪਾਣੀ ਦੀ, ਉਹਦੀ ਮੇਨਟੇਨੈਂਸ ਦੀ ਜ਼ਰੂਰਤ ਹੁੰਦੀ ਆ, ਸਮੇਂ-ਸਮੇਂ ਤੇ ਸੇਵਾਵਾਂ ਦੀ ਜਿਹੜੀ ਜ਼ਰੂਰਤ ਹੁੰਦੀ ਆ। ਢਾਈ ਸਾਲ ਦੀ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਨੇ ਨਾ ਨਗਰ ਨਿਗਮ ਜਲੰਧਰ ਤੋਂ ਕੋਈ ਸੇਵਾਵਾਂ ਮੁਹੱਈਆ ਹੋ ਰਹੀਆਂ ਜਨਤਾ ਨੂੰ, ਔਰ ਨਾ ਜਿਹੜੇ ਚੁਣੇ ਗਏ ਨਵੇਂ ਲੀਡਰ ਆ ਉਹਨਾਂ ਵੱਲੋਂ ਸੇਵਾ ਜੇ ਹੋ ਰਿਹਾ ਤਾਂ ਸਮਾਜਿਕ ਕੁਰੀਤੀਆਂ ਤੇ ਸਮਾਜਿਕ ਬੁਰਾਈਆਂ, ਲੋਕ ਹੋਰ ਪਰੇਸ਼ਾਨ ਹੋ ਗਏ ਆ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਜੇ ਤੁਸੀਂ ਇਹਨਾਂ ਸਮਾਜਿਕ ਕੁਰੀਤੀਆਂ ਤੋਂ, ਸਮਾਜਿਕ ਬੁਰਾਈਆਂ ਤੋਂ ਬਚਣਾ, ਜੇ ਚੰਗੀਆਂ ਸੇਵਾਵਾਂ ਤੁਸੀਂ ਚਾਹੁੰਦੇ ਆ ਤਾਂ ਕਾਂਗਰਸ ਪਾਰਟੀ ਨੂੰ ਵੋਟ ਪਾਓ, ਕਿਉਂਕਿ ਕਾਂਗਰਸ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਡਿਵੈਲਪਮੈਂਟ ਵੀ ਕਰਾਉਂਦੀ ਆ ਔਰ ਸਮਾਜਿਕ ਬੁਰਾਈਆਂ, ਸਮਾਜਿਕ ਕੁਰੀਤੀਆਂ ਨੂੰ ਵੀ ਦੂਰ ਕਰਦੀ ਹੈ।
ਲੋਕਾਂ ਦਾ ਕਹਿਣਾ ਹੈ ਕਿ ਉੱਥੇ ਨਾਲ ਹੀ ਸਾਬਕਾ ਵਿਧਾਇਕ ਰਹਿ ਰਹੇ ਨੇ ਸ਼ੀਤਲ ਅੰਗੁਰਾਲ, ਕਿਉਂਕਿ ਜਿਹੜੇ ਸਾਬਕਾ ਸਾਂਸਦ ਨੇ ਸੁਸ਼ੀਲ ਕੁਮਾਰ ਰਿੰਕੂ, ਉਹ ਵੀ ਉੱਥੇ ਨੇ। ਕਹਿੰਦੇ ਅਸੀਂ ਗੱਲਬਾਤ ਕਰਦੇ ਹਾਂ, ਲੋਕ ਉਹ ਭੇਜਦੇ ਨੇ, ਲੋਕ ਸਿਰਫ ਆਉਂਦੇ ਦਸ ਪੰਦਰਾਂ ਮਿੰਟ ਦੇ ਵਿੱਚ ਥੋੜ੍ਹਾ ਬਹੁਤ ਕੰਮ ਕਰਦੇ ਤੇ ਚਲੇ ਜਾਂਦੇ। ਪਰ ਤੁਹਾਡੇ ਵੱਲੋਂ ਕਿਉਂ ਨਹੀਂ ਵਿਜ਼ਿਟ ਕੀਤਾ ਗਿਆ? ਕਿਉਂਕਿ ਹੁਣ ਜਿਮਨੀ ਚੋਣਾਂ ਵੀ ਨੇ, ਤੇ ਫਿਰ ਕਿਸ ਮੂੰਹ ਨੂੰ ਲੈ ਕੇ ਤੁਸੀਂ ਵੋਟਾਂ ਮੰਗਣ ਜਾਓਗੇ?
ਨਹੀਂ, ਤੁਸੀਂ ਮੈਨੂੰ ਹੁਣ ਦੱਸਿਆ ਚੰਡੀਗੜ੍ਹ ਮੁਹੱਲੇ ਦਾ, ਚੰਨੀ ਜੀ ਵਿਜ਼ਿਟ ਕਰਕੇ ਆਏ ਆ। ਮੈਂ ਕਿਤੇ ਆਪਣੀ ਇਲੈਕਸ਼ਨ ਕੈਂਪੇਨ 'ਚ ਬਿਜੀ ਸੀ, ਉਹਨਾਂ ਨੇ ਕਿਹਾ ਕਿ ਭੈਣ ਜੀ ਤੁਸੀਂ ਕੰਮ ਕਰੋ, ਮੈਂ ਜਾਣਾ, ਉਹਦੇ ਬਿਹਾਫ ਤੇ ਉੱਥੇ ਸਾਰਾ ਕੰਮ ਹੋਇਆ। ਤੇ
ਮਤਲਬ ਤੁਹਾਨੂੰ ਪਤਾ ਸੀ ਚੰਡੀਗੜ੍ਹ ਮੁਹੱਲੇ ਸਮੱਸਿਆ?
ਨਹੀਂ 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 ਚੰਡੀਗੜ੍ਹ ਮੁਹੱਲੇ ਦਾ ਤੁਸੀਂ ਮੈਨੂੰ ਹੁਣ ਦੱਸਿਆ, ਜਿਹੜਾ ਸ਼ਿਵਾਜੀ ਨਗਰ ਜਾਂ ਲਸੂੜੀ ਮੁਹੱਲੇ ਦੀ ਮੈਂ ਗੱਲ ਕਰਦੀ ਹਾਂ, ਉੱਥੇ ਚੰਨੀ ਜੀ ਵਿਜ਼ਿਟ ਕਰਕੇ ਆਏ ਆ, ਕਿਉਂਕਿ ਟਾਈਮ ਬੜਾ ਘੱਟ ਹੈਗਾ। ਉਹਨਾਂ ਨੇ ਕਿਹਾ ਭੈਣ ਜੀ ਤੁਸੀਂ ਆਪਣੇ ਏਰੀਏ 'ਚ ਕੰਮ ਕਰੋ, ਸਮਾਂ ਬਹੁਤ ਘੱਟ ਆ, ਤੇ ਮੈਂ ਜਾ ਕੇ ਉੱਥੇ ਜਾਣਾ। ਉਹ ਲੋਕਾਂ ਨੂੰ ਮਿਲੇ, ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਪਲੱਸ ਉੱਥੇ ਸਾਰਾ ਜਿਹੜਾ ਤਾਮਝਾਮ ਪ੍ਰਸ਼ਾਸਨ ਨੂੰ ਉੱਥੇ ਬੁਲਾਇਆ, ਉੱਥੇ ਮਸ਼ੀਨਰੀ ਮੰਗਾ ਕੇ ਉਹ ਸਾਰਾ ਸੌਰਟ ਆਊਟ ਕੀਤਾ ਔਰ ਲੋਕਾਂ ਨੂੰ ਇਸ ਚੀਜ਼ ਦਾ ਪਤਾ।
ਆਮ ਆਦਮੀ ਪਾਰਟੀ ਵੱਲੋਂ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ, ਦਸ ਗਰੰਟੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਸਾਡਾ ਵਿਧਾਇਕ ਅਗਰ ਆਉਂਦਾ ਹੈ ਤੇ ਇਸ ਵੈਸਟ ਹਲਕੇ ਦੇ ਜਿਹੜੇ ਵੀ ਕੰਮ ਨੇ ਉਹ ਕਰਵਾਵਾਂਗੇ, ਚਾਹੇ ਗ- ਸੀਵਰੇਜ ਦੇ ਕੰਮ ਨੇ, ਚਾਹੇ ਰੋਡ ਸਮੱਸਿਆ ਨੇ, ਚਾਹੇ ਸਫਾਈ ਦੀ ਸਮੱਸਿਆ ਹੈ, ਹੋਰ ਵੀ ਕਈ ਸਮੱਸਿਆ ਦਾ ਕਹਿੰਦੇ ਛੁਟਕਾਰਾ ਅਸੀਂ ਦਵਾ ਸਕਦੇ ਹਾਂ, ਕਿਉਂਕਿ ਇਸ ਸਮੇਂ ਸੱਤਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ।
ਦੇਖੋ ਜੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਭਗਵੰਤ ਮਾਨ ਸਰਕਾਰ, ਇਹ ਗਰੰਟੀਆਂ ਹੀ ਦਿੰਦੇ, ਕਰਦੇ ਕੁਛ ਨਹੀਂ। ਜੇ ਤੁਸੀਂ ਦੋ ਢਾਈ ਸਾਲ ਪਿੱਛੇ ਚੱਲ ਜਾਣਾ, ਉਦੋਂ ਵੀ ਗਰੰਟੀਆਂ ਹੀ ਦਿੱਤੀਆਂ, ਰਿਜ਼ਲਟ ਕੀ ਆਇਆ ਤੁਹਾਡੇ ਸਾਹਮਣੇ ਹੈ। ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਕਿੱਥੇ ਆ ਉਹ ਗਰੰਟੀ? ਇਸੇ ਤਰ੍ਹਾਂ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗਰੰਟੀਆਂ ਹੀ ਦਿੱਤੀਆਂ ਔਰ ਗਰੰਟਡ ਕੁਛ ਨਹੀਂ ਕੀਤਾ, ਤੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਔਰ ਲੋਕ ਇਹਨਾਂ ਨੂੰ ਨਕਾਰ ਚੁੱਕੇ ਹੈ।
ਲੱਗਦਾ ਹੈ ਕਿ ਇਸ ਵਾਰ congress ਪਾਰਟੀ ਨੂੰ ਲੋਕ ਵੋਟ ਕਰਨਗੇ, ਕਿਉਂਕਿ ਐਮਪੀ ਇਲੈਕਸ਼ਨ ਦਾ ਰੁਝਾਨ ਕੁਝ ਹੋਰ ਹੁੰਦਾ ਹੈ ਔਰ ਵਿਧਾਨ ਸਭਾ ਖੇਤਰ ਦਾ ਰੁਝਾਨ ਕੁਝ ਹੋਰ ਹੁੰਦਾ ਹੈ, ਕਿਉਂਕਿ ਇਸ ਸਮੇਂ ਕਿਉਂਕਿ ਸੱਤਾ 'ਚ ਆਮ ਆਦਮੀ ਪਾਰਟੀ ਹੈ, ਬੀਜੇਪੀ ਵੀ ਇੱਕ ਤਰ੍ਹਾਂ ਦੀ ਕਿਉਂਕਿ ਹੈਵੀ ਹੈ, ਕਿਉਂਕਿ ਇਸ ਵਾਰ ਵੋਟ ਬੈਂਕ ਉਹਨਾਂ ਦਾ ਵੀ ਵਧਿਆ ਹੈ, ਤੇ ਕਿਤੇ ਨਾ ਕਿਤੇ ਤਿਰਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ।
ਜ਼ਰੂਰ ਵੋਟ ਕਰਨਗੇ ਲੋਕ congress ਨੂੰ, ਕਿਉਂਕਿ congress ਹੀ ਇੱਕ ਐਸੀ ਲੋਕਤਾਂਤਰਿਕ ਪਾਰਟੀ ਆ, ਜਦੋਂ ਜਦੋਂ congress ਦਾ ਰਾਜ ਰਿਹਾ, ਘੱਟ ਤੋਂ ਘੱਟ ਆ ਜਿਹੜਾ ਤੁਸੀਂ ਦੱਸਦੇ ਗੰਦੇ ਪਾਣੀ ਦੀਆਂ ਸਮੱਸਿਆਵਾਂ ਜਾਂ ਸਮਾਜਿਕ ਕੁਰੀਤੀਆਂ, ਸਮਾਜਿਕ ਬੁਰਾਈਆਂ, ਨਸ਼ਾ, ਆਪਣੇ ਦੜਾ ਸੱਟਾ, ਲਾਟਰੀ ਸਿਸਟਮ, ਇਹਨਾਂ ਚੀਜ਼ਾਂ ਤੋਂ ਰਾਹਤ ਮਿਲੀ ਆ ਲੋਕਾਂ ਨੂੰ। ਔਰ ਲੋਕ ਕਿਉਂ ਨਹੀਂ ਵੋਟ ਦੇਣਗੇ? ਇੱਕ ਜਿਹੜੀ ਔਰਤ ਹੁੰਦੀ ਆ, ਉਹ ਹਮੇਸ਼ਾ ਉਹਦਾ ਇਹ ਹੁੰਦਾ ਕਿ ਉਹ ਘਰ ਦਾ ਸਿਸਟਮ ਜਿਹੜਾ ਸਾਫ਼ ਸੁਥਰਾ ਰੱਖੇ। ਜੇ ਮੈਨੂੰ ਲੋਕ ਲਿਆਉਣਗੇ ਨਾ ਪਲੇਟਫਾਰਮ ਤੇ, ਸਹੀ ਪਲੇਟਫਾਰਮ ਤੇ ਮੈਨੂੰ ਵੋਟਾਂ ਪਾ ਕੇ ਐਮਐਲਏ ਬਣਾਉਣਗੇ, ਤਾਂ ਮੈਂ ਦੱਸਾਂਗੀ ਵੀ ਔਰਤਾਂ ਜਿਹੜੀਆਂ ਘਰ ਵੀ ਵਧੀਆ ਸੰਭਾਲ ਸਕਦੀਆਂ ਤੇ ਏਰੀਆ ਵੀ ਆਪਣਾ jalandhar west ਵੀ ਵਧੀਆ ਸੰਭਾਲ ਕੇ ਦਿਖਾਉਂਗੀ।
ਹਜੇ ਨਗਰ ਨਿਗਮ ਚੋਣਾਂ ਵੀ ਹੋਣੀਆਂ ਨੇ, ਲੇਕਿਨ ਹਜੇ ਸਮੱਸਿਆਵਾਂ ਬਹੁਤ ਨੇ, ਹੱਲ ਕਿਵੇਂ ਕੀਤਾ ਜਾਊਗਾ ਇਹਨਾਂ ਦਾ?
ਸਮੱਸਿਆਵਾਂ ਨੂੰ ਹੱਲ ਕਰੋ ਤਾਂ ਸਮੱਸਿਆ ਤੇ ਰਹਿੰਦੀ ਨਹੀਂ ਕਿਤੇ।
ਕਿਵੇਂ ਕੀਤਾ ਜਾਏਗਾ ਹੱਲ?
ਤਾਂ ਹੱਲ ਦੇਖੋ, ਇਹ ਜਿਹੜੀ ਹੁਣ ਸਰਕਾਰ ਹੈ ਪੰਜਾਬ ਦੀ, ਉਹਨਾਂ ਨੂੰ ਪੁੱਛੋ ਨਾ, ਜਦ ਸਾਡੀ ਸਰਕਾਰ ਹੋ ਗਈ ਫਿਰ ਅਸੀਂ ਜਵਾਬਦੇਹ ਹੋਵਾਂਗੇ, ਅਸੀਂ ਤਾਂ ਜਵਾਬਦੇਹ ਹੀ ਨਹੀਂ।
ਕੀ ਹੁਣ ਤੁਸੀਂ ਨਗਰ ਨਿਗਮ ਕਮਿਸ਼ਨਰ ਨਾਲ ਗੱਲ ਕਰੋਗੇ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ। ਮੈਂ ਹੁਣ ਮੇਰੀ ਮੀਟਿੰਗ ਹੈ, ਮੈਂ ਜਾਂਦੀ ਜਾਂਦੀ ਨੇ ਸਾਰੇ ਪ੍ਰਸ਼ਾਸਨ ਨੂੰ ਅਲਰਟ ਕਰ ਦੇਣਾ ਔਰ ਉੱਥੇ ਮਸ਼ੀਨਰੀ ਪਹੁੰਚੇਗੀ, ਕੰਮ ਹੋਏਗਾ। ਉਸ
ਕੀ ਲੱਗਦਾ ਕਮਿਸ਼ਨਰ ਕੰਮ ਕਰਨਗੇ?
ਕਿਉਂ ਨਹੀਂ ਕਰਨਗੇ? ਨਹੀਂ ਕਰਨਗੇ ਤਾਂ ਅਸੀਂ ਸਾਨੂੰ ਕਰਾਣੇ ਆਂਦੇ ਸਾਰਾ ਸਾ ਨਹੀਂ ਨਹੀਂ ਸਰਕਾਰ ਦੇਖੋ, surinder kaur ਨੇ ਜਦੋਂ ਸਰਕਾਰ ਨਹੀਂ ਸੀ, ਜਦੋਂ ਸਾਡੀ ਨਗਰ ਨਿਗਮ ਵਿੱਚ ਲੋਕਲ ਬਾਡੀ ਦੀ ਸਰਕਾਰ ਨਹੀਂ ਸੀ, ਕਾਰਪੋਰੇਸ਼ਨ ਸਾਡੀ ਨਹੀਂ ਸੀ congress ਦੀ, surinder kaur ਨੇ ਉਦੋਂ ਵੀ ਧੜੱਲੇ ਨਾਲ ਕੰਮ ਕਰਾਏ ਆ, ਠੀਕ ਹੈ ਨਾ?
ਕਿਵੇਂ ਕਰਾਉਂਗੇ, ਕਿਉਂਕਿ ਸਰਕਾਰ ਤਾਂ ਤੁਹਾਡੀ ਨਹੀਂ ਹੈ।
ਤੇ ਕੰਮ ਕਰਾਉਣ ਦਾ ਇੱਕ ਤਰੀਕਾ ਹੁੰਦਾ, ਜੇ ਨਹੀਂ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਦਾ ਤਾਂ ਟੇਢੀ ਕਰ ਲਾਂਗੇ। ਜਨਤਾ ਜਨਾਰਦਨ ਵੱਡੀ ਹੈ, ਜਨਤਾ ਨੂੰ ਜਨਤਾ ਨਾਲ ਮੱਥਾ ਲਾ ਕੇ ਜਾਣਾ ਕਿੱਥੇ ਹੈ?
ਪਰ ਤੁਸੀਂ
ਸਰਕਾਰਾਂ ਸਰਕਾਰਾਂ ਜਨਤਾ ਹੀ ਬਣਾਉਣੀ ਹੈ, ਠੀਕ ਹੈ ਨਾ? ਜੇ ਜਨਤਾ ਬਣਾਉਣ ਜਾਣਦੀ ਹੈ ਤਾਂ ਢਾਉਣ ਵੀ ਜਾਣਦੀ ਹੈ।
ਪਰ ਲੋਕ ਕਹਿ ਰਹੇ ਨੇ ਕਿ ਕਿ ਸਮੂਹ ਨੂੰ ਲੈ ਕੇ ਸਾਡੇ ਕੋਲ ਆਏ, ਕਿ ਸਮੱਸਿਆਵਾਂ ਤਾਂ ਦੂਰ ਹੋ ਹੀ ਨਹੀਂ ਰਹੀਆਂ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦੇ, ਕਹਿੰਦੇ ਹੁਣ ਤਾਂ ਸਾਡੀ ਗਲੀਆਂ 'ਚ ਪਾਣੀ ਭਰ ਗਿਆ, ਕਿ ਉਹ ਪਾਣੀ ਟੱਪ ਕੇ ਆਉਣਗੇ।
ਬਿਲਕੁਲ ਜੀ, ਜਿੱਥੋਂ ਦੀ ਜਿੱਥੇ ਲੋਕ ਰਹਿੰਦੇ ਆ, ਅਸੀਂ ਵੀ ਉਸ ਪਰਿਵਾਰ ਦਾ ਹਿੱਸਾ ਆ। ਔਰ surinder kaur ਤਾਂ ਫਸਟ ਟਾਈਮ ਕੰਟੈਸਟ ਕਰ ਰਹੀ ਹੈ। ਔਰ ਮੈਂ ਲੋਕਾਂ ਨੂੰ ਸਵਾਲ ਕਰਨਾ ਚਾਹੁੰਦੀ ਆ ਕਿ ਤੁਸੀਂ ਮੇਰੇ ਆਪਣੇ ਆ, ਤੁਸੀਂ ਮੇਰਾ ਆਪਣਾ ਪਰਿਵਾਰ ਆ, ਤੁਸੀਂ ਇੱਕ ਵਾਰੀ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਤਾਂ ਦੇਖੋ, ਫਿਰ ਤੁਸੀਂ ਮੈਨੂੰ ਸਵਾਲ ਪੁੱਛਣ ਦੇ ਹੱਕਦਾਰ ਆ। ਮੈਂ ਤੁਹਾਡੇ ਇਸ ਦਰਦ ਦੀ ਘੜੀ ਘੜੀ ਦੇ ਵਿੱਚ ਤੁਹਾਡੇ ਨਾਲ ਖੜੀ ਆ ਔਰ ਤੁਸੀਂ ਸਵਾਲ ਉਹਨਾਂ ਨੂੰ ਜ਼ਰੂਰ ਪੁੱਛੋ ਜਿਨ੍ਹਾਂ ਲੋਕਾਂ ਦੀ ਸਰਕਾਰ ਆ, ਜਿਹੜੇ ਇਸ ਵੇਲੇ ਸੱਤਾ ਤੇ ਕਾਬਜ਼ ਨੇ। surinder kaur ਆ ਰਹੀ ਆ ਔਰ ਆ ਕੇ ਸਾਰਾ ਜਿਹੜਾ ਇਹ ਸਮੱਸਿਆਵਾਂ ਦਾ ਜਿਹੜਾ ਹੱਲ ਕਰੇਗੀ ਔਰ ਸਾਰੀਆਂ ਮੁਸ਼ਕਲਾਤਾਂ ਜਿਹੜੀਆਂ ਆ ਉਹ ਤੁਹਾਡੇ ਨਾਲ ਮਿਲ ਕੇ ਦੂਰ ਕਰਾਂਗੇ।
ਪੰਜਾਬ ਸਰਕਾਰ ਤਾਂ ਦਾਅਵਾ ਕਰ ਰਹੀ ਹੈ ਕਿ ਅਸੀਂ ਲੋਕਾਂ ਦੀ ਭਲਾਈ ਲਈ ਹਰ ਤਰ੍ਹਾਂ ਦੇ ਕਦਮ ਉਠਾ ਰਹੇ ਹਾਂ, ਉਹਨਾਂ ਲਈ ਹਸਪੀਟਲ ਖੋਲ੍ਹ ਦਿੱਤੇ ਗਏ ਨੇ, ਉਹਨਾਂ ਲਈ ਮਹਿਲਾ ਕਲੀਨਿਕ ਖੋਲ੍ਹੇ ਗਏ ਨੇ, ਉਹਨਾਂ ਲਈ ਫ੍ਰੀ ਦਵਾਈਆਂ ਹੋ ਗਈਆਂ, ਐਜੂਕੇਸ਼ਨ ਫ੍ਰੀ ਹੋ ਗਈ ਹੈ, ਤੇ ਲੱਗ ਰਿਹਾ ਕਿ ਜਿਹੜੀ ਸਮੱਸਿਆਵਾਂ ਨੇ, ਜਿਹੜੀ ਅ, ਅ, ਇਲਾਕੇ ਦੀ ਸਮੱਸਿਆਵਾਂ ਉਹ ਵੀ ਦੂਰ ਹੁੰਦੀਆਂ ਨਜ਼ਰ ਆ ਰਹੀਆਂ ਨੇ ਇਸ ਸਮੇਂ ਸਰਕਾਰ 'ਚ?
ਆ ਛੱਡੋ ਤੁਸੀਂ ਇਹਨਾਂ ਗੱਪਾਂ ਨੂੰ, ਜਿਹੜੀਆਂ ਸਰਕਾਰ ਗੱਪਾਂ ਮਾਰ ਰਹੀ ਹੈ। ਗੰਦੇ ਪਾਣੀ ਦੀ ਸਮੱਸਿਆ ਤਾਂ ਹੱਲ ਕਰਾ ਦੇਣ ਪਹਿਲਾਂ, ਲੋਕਾਂ ਨੂੰ ਸਾਫ਼ ਪਾਣੀ ਤਾਂ ਮਿਲੇ ਪੀਣ ਨੂੰ। ਇਹ ਤਾਂ ਬਾਅਦ ਦੀਆਂ ਗੱਲਾਂ ਹੈ। ਆ ਜਿਹੜਾ ਤੁਸੀਂ ਐਜੂਕੇਸ਼ਨ ਦੀ ਗੱਲ ਕਰਦੇ ਆ, ਹਸਪਤਾਲਾਂ ਦੀ ਗੱਲ ਕਰਦੇ, ਮੇਰੇ ਨਾਲ ਜਾ ਕੇ ਦੇਖ ਲਓ, ਕਿਸੇ ਨੂੰ ਵੀ ਜਾ ਕੇ ਭੇਜ ਕੇ ਦੇਖ ਲਓ, ਉੱਥੇ ਕੁਝ ਨਹੀਂ ਹੈਗਾ, ਉੱਥੇ ਸਭ ਹਵਾਈ ਫਾਇਰ ਆ।
ਪਰ ਉਹ ਕਹਿ ਰਹੇ ਡੇਢ ਕਰੋੜ ਤੋਂ ਵੱਧ।
ਕਹਿਣ ਨੂੰ ਤਾਂ ਗਰੰਟੀਆਂ ਆ, ਬਹੁਤ ਕੁਝ ਕਹੀ ਜਾਂਦੇ, ਕਥਨੀ ਤੇ ਕਰਨੀ 'ਚ ਬਹੁਤ ਫਰਕ ਆ। ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਮੂੰਹ ਨਹੀਂ ਲਾਉਣਗੇ ਮੁੜ ਕੇ।
ਬਿਲਕੁਲ, ਇਹ ਸਨ ਸਾਡੇ ਨਾਲ ਅ, ਕਾਂਗਰਸ ਉਮੀਦਵਾਰ surinder kaur. ਇਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਜ਼ਰੂਰ ਜਿਹੜਾ ਨਗਰ ਨਿਗਮ ਕਮਿਸ਼ਨਰ ਨਾਲ ਵੀ ਗੱਲਬਾਤ ਕਰਨਗੇ ਤੇ ਮਸ਼ੀਨਰੀ ਵੀ ਉੱਥੇ ਲੈ ਕੇ ਜਾਣਗੇ, ਲੋਕਾਂ ਦੀ ਸਮੱਸਿਆ ਵੀ ਹੱਲ ਕਰਾਵਾਂਗੇ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਵੇਂ ਇਹ ਸਮੱਸਿਆਵਾਂ ਹੱਲ ਹੁੰਦੀਆਂ ਨੇ, ਲੋਕ ਕੀ ਇਸ ਵਾਰ ਵੋਟ ਕਰਨਗੇ ਜਾਂ ਇਹਨਾਂ ਦਾ ਬਾਈਕਾਟ ਕੀਤਾ ਜਾਏਗਾ। ਫਿਲਹਾਲ Punjab Tak ਦੀ ਖਬਰ ਨਸ਼ਰ ਹੋਣ ਦੇ ਬਾਅਦ ਜਿਹੜਾ ਪ੍ਰਸ਼ਾਸਨ ਵੀ ਹਰਕਤ 'ਚ ਆ ਚੁੱਕਾ ਹੈ ਤੇ ਉਮੀਦਵਾਰ ਵੀ ਹੁਣ ਇਸ ਗੱਲ ਨੂੰ ਸਮਝ ਰਹੇ ਨੇ ਕਿ ਅਗਰ ਲੋਕਾਂ ਦੇ ਕੰਮ ਨਾ ਕਰਵਾਏ ਗਏ ਤੇ ਵੋਟ ਵੀ ਨਹੀਂ ਮਿਲੂਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਅਦਿੱਤੇ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।